ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਤੁਹਾਨੂੰ ਦੱਸਦੇ ਹਾਂ ਕਿ ਗੁਲਗਲੇ ਘਰੇ ਕਿੱਦਾਂ ਤਿਆਰ ਕਰੀਦੇ ਆ। ਮੀਂਹ ਪਿਆ ਸੀ, ਬਾਰਿਸ਼ ਲਗਾਤਾਰ ਹੋ ਰਹੀ ਹੈ ਤੇ ਸਾਉਣ ਮਹੀਨਾ ਵੀ ਚੜ੍ਹਨ ਵਾਲਾ। ਸੋ ਬੱਚੇ ਜਿੱਦ ਕਰ ਰਹੇ ਸੀ ਕਿ ਸਨ ਕਿ ਸਾਨੂੰ ਗੁਲਗਲੇ ਬਣਾ ਕੇ ਦਿਓ। ਇਹਨਾਂ ਲਈ ਅਸੀਂ ਮਟੀਰੀਅਲ ਲਿਆ ਜੀ ਮਿੱਠਾ ਸੋਡਾ, ਸੌਂਫ, ਆ ਗੁੜ ਆਪਾਂ ਸਵੇਰੇ ਭਿਉਂ ਕੇ ਰੱਖ ਦਿੱਤਾ ਸੀ, ਹੁਣ ਇਹਨੂੰ ਗੜਵੀ ਵਿੱਚ ਪਾ ਲਿਆ ਤੇ ਆਹ ਲਈ ਆਪਾਂ ਜਵੈਣ ਤੇ ਆਹ ਲਿਆ ਜੀ ਆਪਾਂ ਆਟਾ। ਹੁਣ ਆਪਾਂ ਆਟੇ ਦੇ ਵਿੱਚ ਆਹ ਵਾਲਾ ਜਿਹੜਾ ਮਟੀਰੀਅਲ ਆ ਇਹ ਸਾਰਾ ਇਹਦੇ ਵਿੱਚ ਪਾ ਦੇਵਾਂਗੇ, ਸੌਂਫ, ਮਿੱਠਾ ਸੋਡਾ ਤੇ ਜਵੈਣ। ਇਹ ਚੰਗੀ ਤਰ੍ਹਾਂ ਇਹਦੇ ਵਿੱਚ ਮੈਸ਼ ਕਰ ਦੇਵਾਂਗੇ। ਮੈਸ਼ ਕਰਨ ਤੋਂ ਬਾਅਦ ਜਿਹੜਾ ਆਹ ਗੁੜ ਹੈ ਘੋਲਿਆ ਹੋਇਆ ਪਾਣੀ ਦੇ ਵਿੱਚ, ਇਹਦੇ ਨਾਲ ਆਪਾਂ ਇਹ ਆਟਾ ਗੁੰਨਾਂਗੇ ਤੇ ਇਹਦਾ ਘੋਲ ਤਿਆਰ ਕਰ ਲਾਂਗੇ। ਘੋਲ ਤਿਆਰ ਕਰਕੇ ਅੱਗੇ ਗੁਲਗਲੇ ਕਿਵੇਂ ਬਣਦੇ ਹਨ ਇਹ ਤੁਹਾਨੂੰ ਅਗਲੀ ਵਿਧੀ ਵਿੱਚ ਦੱਸਦੇ ਹਾਂ। ਤੋਂ ਸੋ ਇੱਦਾਂ ਹੀ ਸਾਡੇ ਚੈਨਲ ਨਾਲ ਬਣੇ ਰਹੋ। ਧੰਨਵਾਦ ਸਾਰਿਆਂ ਦਾ। ਵੀਵਰਸ, ਇੱਦਾਂ ਆਪਾਂ ਗੁੜ ਵਾਲਾ ਪਾਣੀ ਹੈ ਜਿਹੜਾ ਉਹ ਆਟੇ ਦੇ ਵਿੱਚ ਥੋੜ੍ਹਾ ਥੋੜ੍ਹਾ ਕਰਕੇ ਪਾਈ ਜਾਣਾ ਹੈ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮੈਸ਼ ਕਰ ਲੈਣਾ ਹੈ। ਮੈਸ਼ ਕਰਕੇ ਤੇ ਆਪਾਂ ਜਿਹੜਾ ਸੌਂਫ ਵਗੈਰਾ ਸੀ ਉਹ ਪਹਿਲਾਂ ਵਿੱਚ ਪਾ ਦਿੱਤੇ ਸੀ, ਸਾਰਾ ਮਟੀਰੀਅਲ ਪਾ ਦਿੱਤਾ ਸੀ ਤੇ ਹੁਣ ਆਪਾਂ ਗੁੜ ਵਾਲੇ ਪਾਣੀ ਨਾਲ ਇਸ ਦਾ ਘੋਲ ਤਿਆਰ ਕਰਾਂਗੇ। ਆਹ ਦੇਖੋ, ਆਪਾਂ ਇੱਦਾਂ ਘੋਲ ਤਿਆਰ ਕਰ ਲਿਆ ਹੈ। ਗੁਲਗੁਲਿਆਂ ਲਈ ਇਹ ਘੋਲ ਤੁਹਾਡੇ ਸਾਹਮਣੇ ਤਿਆਰ ਕਰ ਲਿਆ ਹੈ। ਇਹ ਪੂਰਾ ਮੈਸ਼ ਹੋਣਾ ਚਾਹੀਦਾ। ਦੇਖ ਲਓ, ਇੱਦਾਂ ਆਪਾਂ ਤਿਆਰ ਕਰ ਲਿਆ। ਹੁਣ ਅਗਲੀ ਵਿਧੀ ਤੁਹਾਨੂੰ ਦੱਸਦੇ ਹਾਂ। ਚੱਲੋ ਚੱਲੋ। ਆਪਾਂ ਮੀਡੀਅਮ ਫਲੇਮ ਕਰਕੇ ਇੱਦਾਂ ਇਹਨਾਂ ਨੂੰ ਤੇਲ ਦੇ ਵਿੱਚ ਹਿਲਾਈ ਜਾਣਾ ਹੈ ਜਿੰਨਾ ਚਿਰ ਇਹ ਬਰਾਊਨ ਨਹੀਂ ਹੋ ਜਾਂਦੇ। ਸੋ ਆਪਾਂ ਪਹਿਲਾਂ ਇਹਨੂੰ ਹਾਈ ਫਲੇਮ ਤੇ ਗਰਮ ਕੀਤਾ ਤੇ ਹੁਣ ਇਹਨੂੰ ਮੀਡੀਅਮ ਕਰਕੇ ਇੱਦਾਂ ਇੱਦਾਂ ਆਪਾਂ ਇਹਨਾਂ ਨੂੰ ਇਹਨਾਂ ਦੀਆਂ ਛਾਲਾਂ ਲਵਾਈ ਜਾਣੀਆਂ ਹਨ ਆਪਾਂ। ਲਓ ਵੀਵਰਸ, ਆ ਗੁਲਗਲੇ ਬਣ ਕੇ ਤਿਆਰ ਹੋ ਗਏ ਹਨ ਤੁਹਾਡੇ ਸਾਹਮਣੇ, ਬੜੇ ਹੀ ਟੇਸਟੀ ਬਣੇ ਹਨ। ਸੋ ਧੰਨਵਾਦ ਸਾਰਿਆਂ ਦਾ।